ਉਮਰ ਵਧਣ ਦੇ ਨਾਲ ਸਕਿਨ ਢਿੱਲੀ ਪੈਣ ਲੱਗਦੀ ਹੈ, ਪਰ skin care 'ਚ ਕੁਝ ਗਲਤੀਆਂ ਕਾਰਨ ਵੀ ਸਮੇਂ ਤੋਂ ਪਹਿਲਾਂ ਹੀ ਚਿਹਰੇ ਉੱਤੇ ਝੁਰੜੀਆਂ ਨਜ਼ਰ ਆਉਣ ਲੱਗਦੀਆਂ ਹਨ। ਪਰ ਤੁਸੀਂ ਕੁਝ ਦੇਸੀ ਫੇਸ ਪੈਕ ਲਗਾ ਕੇ ਸਕਿਨ ਨੂੰ ਪੋਸ਼ਿਤ ਕਰ ਸਕਦੇ ਹੋ। ਇਸ ਨਾਲ ਝੁਰੜੀਆਂ ਘੱਟ ਹੋਣ 'ਚ ਮਦਦ ਮਿਲਦੀ ਹੈ। ਇਸ ਲਈ ਆਓ ਅੱਜ ਅਸੀਂ ਤੁਹਾਨੂੰ ਝੁਰੜੀਆਂ ਪੈਣ ਦੇ ਕਾਰਨ ਅਤੇ ਸਕਿਨ ਨੂੰ ਟਾਈਟ ਕਰਨ ਦੇ ਕੁਝ ਕਾਰਗਰ ਤਰੀਕੇ ਬਾਰੇ ਦੱਸਦੇ ਹਾਂ। ਚਿਹਰੇ ਉੱਤੇ ਝੁਰੜੀਆਂ ਪੈਣ ਦੇ ਕਾਰਨ: ਸਮੇਂ ਤੋਂ ਪਹਿਲਾਂ ਸਕਿਨ 'ਚੋਂ ਨੈਚੁਰਲ ਆਇਲ ਖਤਮ ਹੋਣ ਨਾਲ ਸਕਿਨ ਰੁੱਖੀ ਹੋਣ ਲੱਗਦੀ ਹੈ। ਇਸ ਕਾਰਨ ਸਕਿਨ ਉੱਤੇ ਪਪੜੀ ਜੰਮਦੀ ਨਜ਼ਰ ਆਉਂਦੀ ਹੈ। ਇਸ ਦੇ ਨਾਲ ਹੀ ਸਕਿਨ ਉੱਤੇ ਵਾਈਟ ਸਪੌਟਸ ਨਜ਼ਰ ਆਉਣ ਲੱਗਦੇ ਹਨ। ਡਰਾਈ ਸਕਿਨ 'ਚ ਨਮੀ ਦੀ ਕਮੀ ਕਾਰਨ ਅੱਖਾਂ ਦੇ ਆਲੇ-ਦੁਆਲੇ ਰੇਖਾਵਾਂ ਬਣਨ ਲੱਗਦੀਆਂ ਹਨ। ਇਸ ਦੇ ਨਾਲ ਹੀ ਗਰਦਨ ਅਤੇ ਗਾਲਾਂ ਉੱਤੇ ਰਿੰਕਲਸ ਪੈਣ ਲੱਗਦੇ ਹਨ। ਚਿਹਰੇ ਦੀ ਸਕਿਨ ਬਹੁਤ ਨਾਜ਼ੁਕ ਹੁੰਦੀ ਹੈ। ਅਜਿਹੇ 'ਚ ਸੂਰਜ ਦੀਆਂ ਤੇਜ਼ ਕਿਰਨਾਂ ਚਿਹਰੇ ਉੱਤੇ ਪੈਣ ਨਾਲ ਸਕਿਨ ਝੁਲਸਣ ਲੱਗਦੀ ਹੈ। ਇਸ ਕਾਰਨ ਸਕਿਨ ਢਿੱਲੀ ਪੈਣ ਦੀ ਸ਼ਿਕਾਇਤ ਹੋਣ ਲੱਗਦੀ ਹੈ। ਸਾਡਾ ਮੂਡ ਹੀ ਚਿਹਰੇ ਉੱਤੇ ਝੁਰੜੀਆਂ ਲਿਆਉਣ ਦਾ ਕੰਮ ਕਰਦਾ ਹੈ। ਖੁਸ਼ੀ ਦੇ ਦੌਰਾਨ ਸਾਡਾ ਚਿਹਰਾ ਖਿੜ ਜਾਂਦਾ ਹੈ ਅਤੇ ਇਸ ਉੱਤੇ ਨੈਚੁਰਲ ਗਲੋ ਆਉਂਦਾ ਹੈ। ਦੂਜੇ ਪਾਸੇ ਨਿਰਾਸ਼ ਹੋਣ ਉੱਤੇ ਚਿਹਰਾ ਢਿੱਲਾ ਪੈ ਜਾਂਦਾ ਹੈ। ਅਜਿਹੇ 'ਚ ਇਸ ਕਾਰਨ ਝੁਰੜੀਆਂ ਪੈਣ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਕਿਨ ਦੀਆਂ ਤੇਲ ਗ੍ਰੰਥੀਆਂ ਘੱਟ ਐਕਟਿਵ ਹੋਣ ਉੱਤੇ ਚਿਹਰੇ ਉੱਤੇ ਡਰਾਈਨੈਸ ਵਧਣ ਲੱਗਦੀ ਹੈ। ਇਸ ਕਾਰਨ ਵੀ ਝੁਰੜੀਆਂ ਪੈਣ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੱਚਾ ਦੁੱਧ। ਕੱਚਾ ਦੁੱਧ ਸਕਿਨ ਨੂੰ ਡੂੰਘਾਈ ਨਾਲ ਪੋਸ਼ਣ ਅਤੇ ਸਾਫ਼ ਕਰਨ ਦਾ ਕੰਮ ਕਰਦਾ ਹੈ। ਇਸ ਨਾਲ ਸਕਿਨ ਨੂੰ ਟਾਈਟ ਕਰਨ ਦੇ ਨਾਲ-ਨਾਲ ਗਲੋ ਆਉਣ 'ਚ ਮਦਦ ਮਿਲਦੀ ਹੈ। ਇਸ ਦੇ ਲਈ ਇੱਕ ਕੌਲੀ 'ਚ ਇੱਕ ਇੱਕ ਚਮਚ ਕੱਚਾ ਦੁੱਧ, ਸੰਤਰੇ ਦਾ ਰਸ ਅਤੇ ਜ਼ਰੂਰਤ ਅਨੁਸਾਰ ਸ਼ਹਿਦ ਮਿਲਾਓ। ਤਿਆਰ ਕੀਤੇ ਫੇਸ ਪੈਕ ਨੂੰ ਚਿਹਰੇ ਉੱਤੇ 20 ਮਿੰਟ ਤੱਕ ਲਗਾ ਕੇ ਸਾਫ਼ ਕਰ ਲਿਓ। ਕੇਲੇ ਨਾਲ ਬਣਾਓ ਫੇਸ ਪੈਕ। ਇੱਕ ਕੌਲੀ 'ਚ 2 ਚਮਚ ਕੇਲੇ ਦੇ ਪੇਸਟ ਅਤੇ ਜ਼ਰੂਰਤ ਅਨੁਸਾਰ ਸ਼ਹਿਦ ਮਿਲਾਓ। ਇਸ ਨੂੰ ਚਿਹਰੇ ਉੱਤੇ 15 ਮਿੰਟ ਤੱਕ ਲਗਾ ਕੇ ਸਾਦੇ ਪਾਣੀ ਨਾਲ ਸਾਫ਼ ਕਰ ਲਿਓ। ਇਸ ਨਾਲ ਤੁਹਾਡੀ ਸਕਿਨ ਟਾਈਟ ਹੋ ਜਾਵੇਗੀ। ਅਜਿਹੇ 'ਚ ਚਿਹਰਾ ਸਾਫ਼, ਗਲੋਇੰਗ ਅਤੇ ਜਵਾਨ ਨਜ਼ਰ ਆਵੇਗਾ। ਸ਼ਹਿਦ ਫੇਸ ਪੈਕ। ਸ਼ਹਿਦ ਸਕਿਨ ਨੂੰ ਪੋਸ਼ਿਤ ਕਰਨ ਦੇ ਨਾਲ ਇਸ 'ਚ ਕਸਾਵਟ ਲਿਆਉਂਦਾ ਹੈ। ਇਸ ਦੇ ਲਈ ਇੱਕ ਕੌਲੀ 'ਚ ਇੱਕ ਚਮਚ ਸ਼ਹਿਦ, 2-2 ਬੂੰਦ ਬਦਾਮ ਦਾ ਤੇਲ ਅਤੇ ਨਿੰਬੂ ਦਾ ਰਸ ਮਿਲਾਓ। ਹੁਣ ਇਸ 'ਚ ਗਲਿਸਰੀਨ ਦੀਆਂ 4 ਬੂੰਦਾਂ ਅਤੇ ਇੱਕ ਅੰਡੇ ਦਾ ਪੀਲਾ ਹਿੱਸਾ ਮਿਲਾ ਕੇ ਚਿਹਰੇ ਉੱਤੇ ਲਗਾਓ। 20 ਮਿੰਟ ਬਾਅਦ ਚਿਹਰਾ ਧੋ ਲਵੋ। ਇਹ ਚਮੜੀ ਨੂੰ ਕੱਸਣ 'ਚ ਮਦਦ ਕਰੇਗਾ।
ਚੰਦਨ ਫੇਸ ਮਾਸਕ। ਤੁਸੀਂ ਸਕਿਨ 'ਚ ਕਸਾਵਟ ਲਿਆਉਣ ਲਈ ਚੰਦਨ ਫੇਸ ਮਾਸਕ ਯੂਜ਼ ਕਰ ਸਕਦੇ ਹੋ। ਇਸ ਦੇ ਲਈ ਇੱਕ ਕੌਲੀ 'ਚ 2-2 ਚਮਚ ਮੁਲਤਾਨੀ ਮਿੱਟੀ ਅਤੇ ਚੰਦਨ ਪਾਊਡਰ, 1 ਚਮਚ ਸੰਤਰੇ ਦਾ ਪਾਊਡਰ, ਇੱਕ ਅੰਡਾ ਅਤੇ 3-4 ਬੂੰਦਾਂ ਨਿੰਬੂ ਦੀਆਂ ਰਸ ਨੂੰ ਮਿਲਾ ਲਓ। ਮਿਸ਼ਰਣ ਨੂੰ ਚਿਹਰੇ ਉੱਤੇ 15-20 ਮਿੰਟ ਤੱਕ ਲਗਾਏ ਰੱਖੋ। ਬਾਅਦ 'ਚ ਚਿਹਰੇ ਨੂੰ ਪਾਣੀ ਨਾਲ ਸਾਫ਼ ਕਰ ਲਿਓ। ਇਸ ਪੈਕ ਨੂੰ ਲਗਾਉਣ ਤੋਂ ਪਹਿਲਾਂ ਚਿਹਰੇ ਦੀ ਬਦਾਮ ਜਾਂ ਅਰੋਮਾ ਆਇਲ ਨਾਲ ਮਸਾਜ ਕਰੋ। ਇਸ ਨਾਲ ਚਿਹਰੇ ਉੱਤੇ ਗਲੋ ਆਵੇਗਾ। ਫੇਸ ਮਸਾਜ ਕਰੋ। ਤੁਸੀਂ ਚਿਹਰੇ ਦੀ ਮਸਾਜ ਕਰਕੇ ਵੀ ਸਕਿਨ 'ਚ ਕਸਾਵਟ ਲਿਆ ਸਕਦੇ ਹੋ। ਇਸ ਦੇ ਲਈ ਚਿਹਰੇ ਉੱਤੇ ਤੇਲ ਲਗਾ ਕੇ ਹੱਥਾਂ ਨੂੰ ਉਲਟ ਦਿਸ਼ਾ 'ਚ ਚਲਾਉਂਦੇ ਹੋਏ, ਯਾਨੀ ਨੀਚੇ ਤੋਂ ਉੱਪਰ ਫਿਰ ਉੱਪਰ ਤੋਂ ਨੀਚੇ ਦੇ ਵੱਲ ਮਸਾਜ ਕਰੋ। ਇਸ ਦੇ ਲਈ ਉਂਗਲੀਆਂ ਦੇ ਪੋਰ ਹੀ ਯੂਜ਼ ਕਰੋ। ਤੁਸੀਂ ਨਾਰੀਅਲ, ਜੈਤੂਨ ਦਾ ਤੇਲ ਆਦਿ ਦੀ ਵਰਤੋਂ ਕਰ ਸਕਦੇ ਹੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ daily health.